ਹਾਂਜੀ, ਕਿੱਦਾਂ ਸਾਰੇ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਸਾਰੇ ਪਾਸੇ ਵੀਡੀਓ ਸ਼ੇਅਰ ਕਰਿਓ ਵੀਰ ਮੇਰਿਓ। ਤੇ ਆਪਾਂ ਤੁਹਾਡੇ ਲਈ ਇੱਕ ਵੀਜ਼ਾ ਲੱਭਿਆ ਕੈਨੇਡਾ ਦਾ। ਕੋਈ IELTS ਨਹੀਂ ਚਾਹੀਦੀ, ਕੋਈ ਕੁਛ ਨਹੀਂ ਚਾਹੀਦਾ, ਇੰਨੇ ਪੈਸੇ ਵੀ ਨਹੀਂ ਚਾਹੀਦੇ। ਤੇ ਬਾਕੀ ਹੋਰ ਵੀ ਗੱਲਾਂ ਸਾਂਝੀਆਂ ਕਰਦੇ ਆਂ, ਸ਼ੇਅਰ ਕਰ ਦਿਓ ਸਾਰੇ ਪਾਸੇ। ਸੋ ਅੱਜ ਮੈਨੂੰ ਵੀਕ ਹੋ ਗਿਆ। ਸੋ ਮੈਂ ਸਰੀ ਤੋਂ ਨਿਕਲਿਆ ਸੀ ਕੈਨੇਡਾ ਟੂਰ ਲਈ। ਸੋ ਜਿਹੜੀ ਗੱਡੀ 'ਚ ਆਪਾਂ ਜਾਣਾ ਸੀ, ਉਹਦੀ ਥੋੜ੍ਹੀ ਦਿੱਕਤ ਹੋ ਗਈ, ਹਾਂਜੀ, ਉਹ ਮਿਲੀ ਨਹੀਂ ਤੇ ਅੱਜ ਉਹ ਮਿਲ ਜਾਣੀ ਆ ਤੇ ਕੱਲ੍ਹ ਨੂੰ ਆਪਾਂ ਚਾਲੇ ਪਾ ਦੇਣੇ ਆ। ਸੋ ਐਡਮਿੰਟਨ 'ਚ ਸੀਗਾ ਮੈਂ, ਹਾਂਜੀ। ਤੇ ਆਪਣਾ ਸ਼ੇਅਰ ਕਰੀ ਚੱਲਿਓ ਵੀਡੀਓ ਤੇ ਦੱਸਿਓ ਫਿਰ ਇਹ ਵੀਜ਼ੇ ਬਾਰੇ ਪੂਰੀ ਤਰ੍ਹਾਂ ਮੈਂ ਤੁਹਾਨੂੰ ਦੱਸਾਂ। ਯੈਸ ਯੈਸ ਲਿਖਿਓ, ਪਹਿਲਾਂ ਦੇਖੀਏ ਭਈ ਤੁਸੀਂ ਉਹਨੂੰ ਜਾਣਨਾ ਵੀ ਚਾਹੁੰਦੇ ਆ ਉਦਾਂ ਹੀ ਮੈਂ, ਹਾਂਜੀ। ਸੋ ਦੱਸਿਓ। ਤੇ ਬਾਕੀ ਮੈਨੂੰ ਕਈ ਵੀਰ ਭਰਾ ਮਿਲਦੇ ਆ, ਕਈ ਪੁੱਛਦੇ ਆ ਵੀ ਭਾਜੀ ਭਈ ਨਕਲੀ ਵਾਲ ਲਵਾਏ ਆ। ਨਕਲੀ ਨਹੀਂ ਭਰਾਵੋ, ਮੈਨੂੰ ਉਦਾਂ ਹੀ ਆਦਤ ਪੈ ਗਈ ਸੀਗੀ। ਸੋ ਐਵੇਂ ਮੈਂ ਟੋਪੀ ਲੈ ਕੇ ਆਉਂਦਾ ਸੀ, ਅਸਲੀ ਆ ਸਾਰਾ, ਦੇਖ ਸਕਦੇ ਆ। ਸੋ ਥੋੜ੍ਹਾ ਜਿਹਾ ਮੈਂ ਤੁਹਾਨੂੰ ਦਿਖਾ ਦਿੰਨਾ ਆ। IELTS ਨਹੀਂ ਚਾਹੀਦੀ, ਕੋਈ ਸਟੱਡੀ ਨਹੀਂ ਚਾਹੀਦੀ, ਕੋਈ ਇੰਨਾ ਪੈਸਾ ਨਹੀਂ ਚਾਹੀਦਾ, 28 ਦਿਨਾਂ 'ਚ ਵੀਜ਼ਾ ਕੈਨੇਡਾ ਦਾ, ਠੀਕ ਹੈ ਨਾ? ਇੱਕ ਤਾਂ ਹੁੰਦੇ ਆ ਦੂਜੇ ਝੂਠੇ ਲੋਕ ਜਿਨ੍ਹਾਂ ਨੇ ਲੋਕਾਂ ਨੂੰ ਠੱਗਣਾ ਹੁੰਦਾ ਆ, ਹਨਾ, ਭਈ ਇੰਨੇ ਦਿਨਾਂ 'ਚ ਵੀਜ਼ਾ ਏਦਾਂ ਓਦਾਂ। ਸੋ ਇੱਕ ਇੰਡੀਆ 'ਚ ਆਪਣੇ ਕਾਫੀ ਚੱਲਦਾ ਆ ਬਾਈ, ਮੈਨੂੰ 5 ਸਾਲ ਹੋ ਗਏ ਰੌਲਾ ਪਾਉਂਦੇ ਨੂੰ ਵੀ ਭਾਈ ਕੋਈ ਮੈਨੂੰ ਦਿਖਾ ਦਿਓ। ਕਹਿੰਦੇ ਜੀ ਆਪਾਂ 50 ਨਿਆਣੇ ਭੇਜੇ ਆ ਕੈਨੇਡਾ 'ਚ। ਜਿਹੜੇ ਨੇ ਫੋਟੋਆਂ ਲਾਈਆਂ ਨਿਆਣਿਆਂ ਦੀਆਂ, ਉਹ ਝੂਠੀਆਂ ਆ। ਮਾਈਨਰ ਵੀਜ਼ਾ, ਭਈ ਨਿਆਣਾ ਜਾਊਗਾ ਨਾਲ ਮਾਪੇ ਜਾਊਗੇ। ਇਹ ਵੀਜ਼ਾ ਹੈਗਾ ਹੈ ਕੈਨੇਡਾ ਦਾ, ਪਰ ਔਖਾ ਕਾਫੀ ਆ, ਪੈਸਾ ਕਾਫੀ ਉਹਦਾ ਇਹ ਚ ਉਹ ਹੋ ਜਾਂਦਾ ਆ, ਹਨਾ। ਸੋ ਮੈਂ ਸ਼ਰੇਆਮ ਚੈਲੰਜ ਕਰਦਾ, ਕਿਸੇ ਵੀ ਤੁਸੀਂ ਏਜੰਟ ਕੋਲ ਜਾਂਦੇ ਆ, ਜਿਹੜਾ ਕਹਿੰਦਾ ਵੀ ਭਾਈ ਮੈਂ ਵੀਜ਼ਾ ਲਵਾਇਆ ਮਾਈਨਰ, ਨਾਲ ਮਾਪੇ ਗਏ ਆ, ਉਹਨਾਂ ਨੂੰ ਕਹੋ ਸਾਡਾ ਵੱਡਾ ਜਾਂ ਛੋਟਾ ਭਰਾ ਜੋ ਵੀ ਕੈਨੇਡਾ 'ਚ ਬੈਠਾ, ਹਿੰਦੀ 'ਚ ਸਵਾਲ, ਉਹਨੇ ਹੁਣ ਸਾਰੇ ਕੈਨੇਡਾ 'ਚ ਘੁੰਮਣਾ ਆ, ਮੈਨੂੰ ਦੱਸੋ ਕਿਹੜੇ ਸਕੂਲੇ ਨਿਆਣਾ ਆਇਆ ਇੰਡੀਆ ਤੋਂ ਛੋਟੀ ਉਮਰ ਦਾ ਜਿਹਦੇ ਨਾਲ ਮਾਪੇ ਆਏ ਆ। ਤੁਸੀਂ ਵੀ ਦੇਖੀਆਂ ਹੋਣੀਆਂ, ਉਦਾਂ ਹੀ ਵੀਡੀਓ ਪਾ ਦਿੰਦੇ ਆ ਜੀ ਇਹ ਨਿਆਣਾ ਚੱਲਾ ਨਾਲ ਇਹਦੇ ਮਾਪੇ ਚੱਲੇ। ਉਹ ਝੂਠ ਆ, ਕੋਈ ਨਹੀਂ ਆਉਂਦਾ। ਮੈਨੂੰ ਦੱਸੋ, ਆ ਮੈਂ ਕਹਿਣਾ ਸ਼ਰੇਆਮ, ਮੈਨੂੰ ਦੱਸੋ ਕਿਹੜੇ ਸਕੂਲੇ ਆਇਆ। ਸਾਰਾ ਮੈਂ ਕੈਨੇਡਾ ਘੁੰਮਣਾ, ਮੈਂ ਜਾਊਂਗਾ ਉੱਥੇ। ਐਵੇਂ ਹੀ ਲੋਕਾਂ ਨੂੰ ਤੁਸੀਂ ਠੱਗੀ ਜਾਂਦੇ ਆ ਵੀ ਨਿਆਣਾ ਵੀ ਜਾਊ ਨਾਲ ਮਾਪੇ ਵੀ ਜਾਊਗੇ। ਮਾਈਨਰ ਵੀਜ਼ਾ ਸਕੀਮ ਹੈਗੀ ਆ, ਪਰ ਉਹ ਚ ਖਰਚਾ ਪਤਾ ਕਿੰਨਾ, ਪਤਾ ਕੀ ਕੀ ਚਾਹੀਦਾ ਆ? ਉਦਾਂ ਹੀ ਝੂਠਾ ਕਿਸੇ ਦਾ ਨਿਆਣਾ ਕਰਕੇ ਨਾਲ ਜੀ ਇਹ ਮਾਪੇ ਵੀ ਚੱਲੇ ਆ ਤੁਹਾਨੂੰ ਠੱਗਣ ਦੇ ਲਈ। ਸੋ ਇਦਾਂ ਦਾ ਬਾਈ ਕੋਈ ਨਹੀਂ ਆਇਆ। ਜੇ ਆਇਆ ਆ, ਪਹਿਲੀ ਤਾਂ ਗੱਲ ਕੋਈ ਆਇਆ ਨਹੀਂ ਇਦਾਂ ਕੋਈ ਪੰਜਾਬੀ ਨਿਆਣਾ ਜਿਹਦੇ ਨਾਲ ਮਾਪੇ ਆਏ ਆ। ਜੇ ਆਇਆ ਆ, ਮੈਨੂੰ ਦੱਸੋ ਸਕੂਲ ਯਾਰ। ਉਹਨਾਂ ਨੂੰ ਪੁੱਛਿਓ ਜਾ ਕੇ ਜਿਹੜੇ ਕਹਿੰਦੇ ਆ ਵੀ ਤੁਹਾਨੂੰ ਭੇਜਾਂਗੇ, ਤੁਹਾਨੂੰ ਮਾਪਿਆਂ ਨੂੰ ਨਿਆਣੇ ਨਾਲ, ਉਹਨਾਂ ਨੂੰ ਸਕੂਲ ਪੁੱਛਿਓ ਜਿਹੜੇ ਪਹਿਲਾਂ ਭੇਜੇ ਉਹ ਕਿਹੜੇ ਸਕੂਲ 'ਚ ਆ, ਉਹ ਕਿਹੜੇ ਸ਼ਹਿਰ 'ਚ ਆ। ਮੈਂ ਜਾਊਂਗਾ ਯਾਰ, ਮੈਂ ਜਾਊਂਗਾ, ਕਿਉਂਕਿ ਮੈਂ ਤਾਂ ਕੈਨੇਡਾ ਸਾਰਾ ਘੁੰਮਣਾ ਹੀ ਆ। ਕਿਤੇ ਵੀ ਹੋਣ ਕੈਨੇਡਾ 'ਚ, ਕਿਤੇ ਪਹਾੜਾਂ 'ਚ ਹੋਣ, ਕਿਤੇ ਸਨੋ 'ਚ ਸਕੂਲ ਹੋਵੇ, ਮੈਂ ਜਾਊਂਗਾ। ਹੁਣ ਮੈਂ ਜਿਹੜੀ ਗੱਲ ਕਰਨ ਆਇਆ ਤੁਹਾਡੇ ਲਈ, ਇੱਕ ਮੈਂ ਵੀਜ਼ਾ ਲੱਭਿਆ ਆ। ਦੂਜੀ ਗੱਲ, ਮੈਂ ਕੋਈ ਇਮੀਗ੍ਰੇਸ਼ਨ ਵਾਲਾ ਨਹੀਂਗਾ, ਮੈਂ ਕੋਈ ਕੁਛ ਨਹੀਂਗਾ, ਠੀਕ ਆ, ਨਾ ਮੈਂ ਵੀਜ਼ੇ ਲਵਾਉਣਾ ਆ। ਮੈਂ ਬਸ ਦੱਸਦਾ ਹੁੰਨਾ ਤੁਹਾਨੂੰ ਵੀ ਆਹ ਵੀਜ਼ਾ ਆ, ਆਹ ਨਵਾਂ ਵੀਜ਼ਾ ਆ, ਆਹ ਏਦਾਂ ਏਦਾਂ, ਜਿੱਦਾਂ ਨਿਊ ਫਾਊਂਡਲੈਂਡ ਦਾ ਦੱਸਿਆ ਸੀਗਾ, ਠੀਕ ਆ ਨਾ।
ਸਹੀ ਹੈ ਨਾ? ਜੇ ਮੈਂ ਵੀ ਬਾਕੀਆਂ ਠੱਗਾਂ ਦੀ ਤਰ੍ਹਾਂ ਹੁਣ ਆਹ ਵੀਜ਼ਾ ਜੀ, ਆਹ ਵੀਜ਼ਾ, ਹੁਣ ਜਿਹੜਾ ਮੈਂ ਕਹਿਣ ਲੱਗਾ 28 ਦਿਨਾਂ 'ਚ ਵੀਜ਼ਾ, ਕੋਈ IELTS ਨਹੀਂ ਚਾਹੀਦੀ, ਕੋਈ ਕੁਛ ਨਹੀਂ ਚਾਹੀਦਾ। ਹਾਂਜੀ, ਮੈਂ ਵੀ ਕਹਿ ਦੇਣਾ ਸੀ ਵੀ ਉੱਥੇ ਮੇਰਾ ਆਫਿਸ ਆ, ਜਾਓ ਉੱਥੇ। ਮੈਨੂੰ ਵੀ ਕਾਫੀ ਲੋਕਾਂ ਨੇ ਕਿਹਾ ਉੱਥੋਂ ਇੰਡੀਆ ਤੋਂ ਵੀ ਭਾਜੀ ਸਾਡੇ ਨਾਲ ਕਰ ਲਾ, ਐਨੇ ਲੱਖ ਨਹੀਂ ਕਰੋੜ ਰੁਪਈਆ, ਹਾਂਜੀ, ਐਨੇ ਕਰੋੜ ਰੁਪਈਆ ਲੈ ਲਾ, ਸਾਡੇ ਆਫਿਸ ਲੋਕਾਂ ਨੂੰ ਭੇਜੀ ਚਲੋ। ਉਹਨਾਂ ਨੂੰ ਪਤਾ ਆ ਵੀ ਭਾਈ ਲੋਕਾਂ ਤੋਂ ਪੈਸੇ ਉਹਨੇ ਠੱਗ ਕੇ ਕਰੋੜਾਂ ਪੂਰੇ ਕਰ ਲੈਣੇ ਆ, ਪਰ ਜ਼ਮੀਰ ਨਹੀਂ ਵੇਚਣਾ। ਜੋ ਮਰਜ਼ੀ ਆ, ਮਾੜੇ ਹਾਲਾਂ 'ਚ ਆ, ਭੁੱਖ ਨਾਲ ਘੁਲਦਾ, ਜੋ ਮਰਜ਼ੀ ਆ। ਆਮ ਸਰਕਾਰ ਦਾ ਵੀ ਮੈਨੂੰ ਆਇਆ ਸੀ ਤੋਹਫਾ ਵੀ ਭਾਈ ਸਾਡੇ ਵੱਲ ਦਾ ਹੋ ਜਾ, ਠੀਕ ਹੈ ਨਾ? ਜਿਹੜਾ ਧੱਕਾ ਕਰਦੀ ਆਮ ਸਰਕਾਰ, ਉਹਦੇ ਖਿਲਾਫ ਵੀ ਆਪਾਂ ਬੋਲਾਂਗੇ। ਆ ਜਾਓ ਹੁਣ ਗੱਲ ਤੁਹਾਨੂੰ ਦੱਸਦੇ ਆ। ਸੋ ਯੈਸ ਯੈਸ ਵੱਧੋ ਵੱਧ ਲਿਖਿਓ, ਜੇ 5000 ਤੋਂ ਵੱਧ ਕਮੈਂਟ ਆ ਗਿਆ ਯੈਸ ਯੈਸ ਦਾ, ਆਪਾਂ ਤੁਹਾਨੂੰ ਇਹਦੇ ਬਾਰੇ ਦੱਸਾਂਗੇ। ਕੈਨੇਡਾ ਦਾ ਵੀਜ਼ਾ ਇਹ ਕਿਹੜਾ ਆ, ਕਿੱਦਾਂ ਲਵਾ ਸਕਦੇ ਆ 28 ਦਿਨ ਚ। ਸਭ ਤੋਂ ਵੱਡੀ ਗੱਲ ਆਪਣੇ ਲੋਕਾਂ ਦੀ ਭਾਜੀ IELTS ਨਹੀਂ ਹੁੰਦੀ, ਉਹਦਾ ਵੀ ਹੱਲ ਕਰਤਾ ਆ, ਠੀਕ ਹੈ ਨਾ? ਹਾਂਜੀ, 5000 ਕਮੈਂਟ ਕਰਨਾ ਆ। ਆਹ ਦੇਖੋ ਕੀ ਕੀ ਚਾਹੀਦਾ ਆ ਇਹ ਵੀਜ਼ੇ ਲਈ। ਆਹ ਦੇਖੋ, ਕੋਈ ਉਮਰ ਦੀ ਉਹ ਨਹੀਂ ਸੀਮਾ, ਭਾਵੇਂ ਤੁਸੀਂ 60 ਸਾਲ ਦੇ ਆ, ਭਾਵੇਂ 90 ਸਾਲ ਦੇ ਆ। ਹਾਂਜੀ, 90 ਸਾਲ ਦੇ। ਹੁਣ ਤੁਸੀਂ ਕਹਿਣਾ ਜਿਹੜਾ 90 ਸਾਲ ਦਾ ਉਹ ਕੰਮ ਕੀ ਕਰੂਗਾ? ਆਹ ਦੇਖੋ, ਤੁਹਾਨੂੰ ਪਹਿਲਾਂ ਜਿਹੜੇ ਮੇਨ ਕੁਐਸਚਨ ਹੁੰਦੇ, ਭਾਜੀ ਮੇਰੇ ਤੋਂ IELTS ਨਹੀਂ ਹੋਣੀ, ਭਾਜੀ ਮੇਰੀ ਉਮਰ 50 ਪਲੱਸ ਹੋ ਗਈ ਆ, ਭਾਜੀ ਆਹ ਹੋ ਗਿਆ, ਉਹ ਹੋ ਗਿਆ। ਆਹ ਦੇ, ਕੋਈ ਉਮਰ ਦੀ ਸੀਮਾ ਨਹੀਂ, ਕੋਈ IELTS ਨਹੀਂ ਚਾਹੀਦੀ, ਕੋਈ ਪੁਆਇੰਟ ਸਿਸਟਮ ਨਹੀਂਗਾ, ਕੋਈ CRS ਨਹੀਂ, ਕੋਈ ECA ਨਹੀਂ। 28 ਦਿਨ ਚ ਵੀਜ਼ਾ ਆ। ਹਾਂਜੀ, ਕੋਈ ਡਰਾ ਚ ਨਹੀਂ ਪਾਉਣਾ, ਕੋਈ ਉਹ ਨਹੀਂਗਾ ਵੀ ਡਰਾ ਚ ਮੇਰਾ ਆਇਆ ਨਹੀਂ ਨਾ ਇਦਾਂ ਉਦਾਂ, ਠੀਕ ਹੈ ਜੀ। ਸੋ ਦੇਖ ਲਓ ਇਹ ਹੁਣ ਕਿਹੜਾ ਵੀਜ਼ਾ ਆ ਤੇ ਪੈਸੇ ਵੀ ਐਨ ਪੂਰੇ, ਠੀਕ ਹੈ ਨਾ? ਸੋ ਦੇਖ ਸਕਦੇ ਆ, ਇਹਦੇ ਬਾਰੇ ਪੂਰਾ ਦੱਸੂ ਸਾਰਾ A ਤੋਂ Z, ਠੀਕ ਹੈ ਨਾ? ਸੋ ਇਦਾਂ ਹੀ ਇਦਾਂ ਗਾਂਹ ਦੀ ਗਾਂਹ, ਕਿਉਂਕਿ ਹੁਣ ਮੇਰਾ ਕੰਮ ਤੁਹਾਡੇ ਤੱਕ ਚੰਗੀਆਂ ਗੱਲਾਂ ਪਹੁੰਚਾਉਣਾ, ਸਰਚ ਕਰਕੇ ਹੀ ਪਤਾ ਚੱਲਦਾ ਇਹ ਵੀਜ਼ਾ ਸ਼ੁਰੂ ਵੀ ਕੈਨੇਡਾ ਨੇ ਨਵਾਂ ਹੀ ਕੀਤਾ ਆ, ਐਨਾ ਇਹ ਪੁਰਾਣਾ ਨਹੀਂਗਾ, ਨਵਾਂ ਹੀ ਸ਼ੁਰੂ ਕੀਤਾ ਆ। ਡਾਕੂਮੈਂਟ ਕੀ ਚਾਹੀਦੇ ਆ? ਕੱਖ ਵੀ ਨਹੀਂ। ਪਿਛਲੇ 6 ਮਹੀਨਿਆਂ ਦੀ ਬੈਂਕ ਦੀ ਤੇ ਥੋੜੇ ਬਹੁਤੇ ਪੈਸੇ ਤੇ ਬਾਕੀ ਆ ਪੇ ਸਲਿੱਪ ਜਾਂ ਆਹ ਚਿੱਠੀ ਚਾਹੀਦੀ ਆ ਜਿੱਥੇ ਤੁਸੀਂ ਕੰਮ ਕਰਦੇ ਆ। ਉਹਦੀ ਮੈਂ ਐਗਜ਼ਾਮਪਲ ਦਿੰਨਾ ਜਿੱਥੇ ਤੁਸੀਂ ਕੰਮ ਕਰਦੇ ਆ। ਹੁਣ ਜਿੱਦਾਂ ਮੇਰਾ ਇੰਦੀ ਰੇਡੀਓ ਮੈਂ ਰਜਿਸਟਰ ਕਰਾਇਆ ਕੈਨੇਡਾ 'ਚ, ਮੈਂ ਤਿੰਨ ਮੁੰਡੇ ਕੁੜੀਆਂ ਕੈਨੇਡਾ ਸੱਦ ਸਕਦਾ ਆ। ਉਹ ਪਹਿਲਾਂ ਤਾਂ ਹੋ ਤਾਂ ਉਹਨੂੰ ਸਵਾ ਕੁ ਸਾਲ ਹੋ ਗਿਆ ਰਜਿਸਟਰ ਕਰਾਏ ਨੂੰ, ਪਰ ਮੇਰੇ ਮਾਈਂਡ 'ਚ ਹੈ ਹੀ ਨਹੀਂ ਸੀ ਵੀ ਭਾਈ ਮੈਂ ਵੀ ਪੇ ਸਲਿੱਪਾਂ ਚਲਾਵਾਂ। ਹੁਣ ਉਹਦੀਆਂ ਮੇਰੀਆਂ ਪੇ ਸਲਿੱਪਾਂ ਚੱਲ ਰਹੀਆਂ ਪਿਛਲੇ 4 ਮਹੀਨਿਆਂ ਤੋਂ, ਹਾਂਜੀ, ਤੇ ਮੈਂ ਵੀ ਆਉਣ ਵਾਲੇ 5-6 ਮਹੀਨਿਆਂ 'ਚ ਮੁੰਡਾ ਜਾਂ ਕੁੜੀ ਲਿਆ ਸਕਦਾ ਕੈਨੇਡਾ, ਠੀਕ ਆ ਨਾ? ਜਿੱਦਾਂ ਲੋਕ ਲੈ ਕੇ ਆਉਂਦੇ 30-30 ਲੱਖ ਰੁਪਈਆ ਲੈ ਕੇ, ਆਪਾਂ ਤਾਂ ਬਾਈ ਜਿਹਦੇ 'ਚ ਹੁਨਰ ਹੋਊਗਾ ਜਾਂ ਕੁਛ ਉਹੀ ਲਿਆਵਾਂਗੇ, ਪੈਸੇ ਦੀ ਸਾਨੂੰ ਇੰਨੀ ਭੁੱਖ ਨੀ ਗੀ। ਹਾਂਜੀ, ਆਪਾਂ ਤਾਂ ਉਹੀ ਇੱਕ ਨਿੱਕਰ ਪਿਛਲੇ ਵੀਕ ਦੀ ਪਾਈ ਓ ਆ, ਇੱਥੇ ਹੀ ਇਹਦੇ ਦਾਲ ਲੱਗੀ ਹੋਣੀ ਆ, ਮੈਲ ਲੱਗੀ ਹੋਣੀ ਆ। ਹਾਂਜੀ, ਸੋ ਪੈਸੇ ਦੀ ਭੁੱਖ ਤਾਂ ਉਹਨੂੰ ਹੁੰਦੀ ਜਿਹਨੇ ਲੋਕਾਂ ਨੂੰ ਦਿਖਾਉਣਾ, ਮੇਰੇ ਕੋ ਆਹ ਕੱਪੜੇ, ਮੇਰੇ ਕੋ ਆਹ ਆ, ਮੇਰੇ 'ਚ ਰੱਬ ਨੇ ਉਹ ਦਿੱਤਾ ਆ ਮੈਨੂੰ ਵੀ ਕੋਈ ਚੱਕਰ ਨਹੀਂ ਵੀਰਿਆ। ਹਾਂਜੀ, ਆਜੋ ਤੁਹਾਨੂੰ ਦਿਖਾਉਣਾ ਇਹ ਵੀਜ਼ਾ। ਠੀਕ ਆ ਜੀ।
ਆਫਰ ਭਈ ਉਹੀ ਮੰਨ ਲਓ ਤੁਸੀਂ ਮੇਰੇ ਲਈ ਕੰਮ ਕਰਦੇ ਆ, ਪੇ ਸਲਿੱਪਾਂ, ਹਾਂਜੀ, ਮੈਂ ਤੁਹਾਨੂੰ ਦੇ ਦੇਣੀ ਆ, ਮੇਰੇ ਲਈ ਕੰਮ ਕਰਦਾ, ਕੰਮ ਐਕਸਪੀਰੀਅੰਸ ਦਾ ਲੈਟਰ। ਹਾਂਜੀ, ਸੋ ਦੇਖ ਸਕਦੇ, ਇਹ ਕਾਫੀ ਸੌਖਾ ਵੀਜ਼ਾ ਆ। ਸੋ ਇਹ ਹੈ ਕਿਹੜਾ ਆ, ਇਹ ਹੈ ਕਿਹੜਾ ਆ, ਇਹਦੇ ਬਾਰੇ ਸਾਰਾ ਹੀ ਦੱਸਾਂਗੇ। 5000 ਕਮੈਂਟ ਹੋਇਆ ਤਾਂ ਇਹਦੇ ਬਾਰੇ ਪੂਰੀ ਵੀਡੀਓ ਪਾਊਂ, ਨਹੀਂ ਤਾਂ ਮੈਨੂੰ ਹੋਣਾ ਵੀ ਭਾਈ ਆਪਣੇ ਲੋਕ ਰੁਚੀ ਨਹੀਂ ਰੱਖਦੇ। ਹੁਣ 200-300 ਬੰਦਾ ਦੇਖ ਰਿਹਾ, ਸਾਰਿਆਂ ਦੇ ਹਿੱਸੇ ਪੰਜ ਸੱਤ ਕਮੈਂਟ ਹੀ ਆਉਣੇ ਆ, ਠੀਕ ਆ। ਜਿਹੜੇ ਬਾਅਦ ਚ ਵੀ ਦੇਖੂਗੇ, ਕਰਿਓ। ਆ ਤੁਹਾਡੇ ਸਾਹਮਣੇ ਕੋਈ ਉਮਰ ਦੀ, ਸਭ ਤੋਂ ਵਧੀਆ ਜਿਹੜੀ ਗੱਲ ਲੱਗੀ, ਉਮਰ ਦੀ ਸੀਮਾ ਹੀ ਹੈ ਨਹੀਂ ਕੋਈ, ਭਾਵੇਂ ਤੁਸੀਂ 60 ਦੇ ਭਾਵੇਂ 80 ਦੇ ਆ, ਕੋਈ IELTS ਨਹੀਂ ਚਾਹੀਦੀ। ਦੇਖ ਲਓ, ਇਦਾਂ ਦਾ ਵੀਜ਼ਾ ਮਿਲਣਾ ਹੀ ਨਹੀਂ ਕੈਨੇਡਾ 'ਚ ਤੁਹਾਨੂੰ ਕੋਈ। ਕੋਈ ਕਹਿੰਦਾ ਹੁੰਦਾ IELTS ਚਾਹੀਦੀ, ਕੋਈ ਕਹਿੰਦਾ ਇੰਨੀ ਉਮਰ ਚਾਹੀਦੀ, ਕੋਈ ਕਹਿੰਦਾ ਕੋਈ ਇੱਕ ਪ੍ਰੋਸੈਸਿੰਗ ਟਾਈਮ 28 ਦਿਨ। ਦੇਖ ਲਓ ਭਾਈ, 28 ਦਿਨਾਂ 'ਚ, ਮਹੀਨੇ 'ਚ ਵੀਜ਼ਾ। ਸੋ ਦੇਖ ਸਕਦੇ ਆ ਫਾਇਦਾ ਕੀ ਆ, ਆ ਕੇ ਤੁਹਾਨੂੰ ਪਰਮਿਟ ਮਿਲੂਗਾ, PR ਮਿਲੂਗੀ, ਆਪਣੀ ਪਰਿਵਾਰ ਨੂੰ ਵੀ ਲਿਆ ਸਕਦੇ ਆ। ਹਾਂਜੀ, ਇਹ 'ਚ ਜੇ ਤੁਸੀਂ ਆ ਗਏ, ਪਰਿਵਾਰ ਨੂੰ ਵੀ ਲਿਆ। ਤੇ ਖਰਚਾ ਕਿੰਨਾ ਆ? 100 ਡਾਲਰ ਫੀਸ ਦਾ, 85 ਬਾਇਓਮੈਟ੍ਰਿਕ ਦਾ, 200 ਡਾਲਰ, ਉਹੀ ਆਪਣਾ 12,000 ਰੁਪਏ। 12,000 ਰੁਪਏ ਕੀ ਹੁੰਦੇ? ਕੁਝ ਵੀ ਨਹੀਂ। ਹਾਂਜੀ, ਸੋ ਦੇਖ ਸਕਦੇ ਆ, ਇਹ 'ਚ ਫਿਰ ਲੋਕਾਂ ਨੇ ਸਵਾਲ ਵੀ ਪੁੱਛਿਓ ਆ ਵੀ ਮੈਂ ਆਪਣਾ ਪਰਿਵਾਰ ਲਿਆ ਸਕਦਾ ਇਸ ਵੀਜ਼ੇ ਤੇ? ਇਹ ਉਹੀ ਵੀਜ਼ਾ ਆ ਜਿਹੜਾ ਮੈਂ ਸਪੇਨ ਦਾ ਦੱਸਿਆ ਸੀ, ਤੇ ਇਹ ਕੈਨੇਡਾ 'ਚ ਵੀ ਨਵਾਂ ਹੀ ਸ਼ੁਰੂ ਹੋਇਆ, ਇੰਨਾ ਪੁਰਾਣਾ ਨਹੀਂਗਾ। ਸੋ ਮੈਨੂੰ ਨਹੀਂ ਸੀ ਪਤਾ ਇਹ ਵੀਜ਼ਾ ਕੈਨੇਡਾ 'ਚ ਵੀ ਚਾਲੂ ਹੋ ਗਿਆ, 2-4 ਕੁ ਮਹੀਨੇ ਹੀ ਹੋਏ, ਪੁਰਾਣਾ ਨਹੀਂ ਬਹੁਤਾ, ਹੁਣੇ ਹੀ ਸ਼ੁਰੂ ਹੋਇਆ ਇਹ ਵੀਜ਼ਾ ਕੈਨੇਡਾ 'ਚ, ਠੀਕ ਆ ਨਾ? ਸੋ ਦੇਖ ਸਕਦੇ ਆ, ਆਪਣਾ ਤੁਸੀਂ ਪਰਿਵਾਰ ਵੀ ਲਿਆ ਸਕਦੇ ਆ ਵੀਜ਼ੇ ਨਾਲ ਇੱਥੇ। ਹੁਣ ਇਹ ਵੀਜ਼ਾ ਹੈ ਕੀ ਆ, ਥੋੜਾ ਆਈਡੀਆ ਦੇ ਦਿੰਨਾ ਮੈਂ। ਹਾਂਜੀ, ਆਈਡੀਆ ਦੇ ਦਿੰਨਾ ਆ। ਬਾਕੀ 5000 ਕਮੈਂਟ ਕਰਿਓ, ਫੇਰ ਪੂਰੀ ਵੀਡੀਓ A ਤੋਂ Z, ਪੂਰੇ ਪੇਪਰ ਕੀ ਚਾਹੀਦੇ, ਕੀ ਕੀ, ਆਈਡੀਆ ਦੇ ਦਿੰਨਾ ਆ। ਉਹੀ ਆ ਭਾਈ, ਫੋਰ ਐਗਜ਼ਾਮਪਲ ਉਹੀ ਆ ਜਿੱਦਾਂ ਆਪਣੇ ਰਮਨੇ ਪਵਨੇ ਘਰੋਂ, ਹਾਂਜੀ, ਆਪਣੇ ਨੁਸਖੇ ਦਿੰਦੀਆਂ, ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਉਹਨਾਂ ਦੀ ਮੈਂ ਸਪੋਰਟ ਵੀ ਕੀਤੀ ਸੀਗੀ। ਉਹ ਜਿਹੜੀ ਆਪਣੀ, ਉਹ ਬਾਈ ਹੈਗੇ ਆ ਜੈ ਬਿਸ਼ਕ, ਉਹਨਾਂ ਦਾ ਪੇਜ ਦਾ ਨਾਂ ਆ, ਮੈਂ ਉਹਨਾਂ ਦੇ ਹੱਕ 'ਚ ਵੀ ਵੀਡੀਓ ਪਾਈ ਸੀ, ਉਹ ਆਪਣੀਆਂ ਵੀ ਵੀਡੀਓ ਦੇਖਦੇ ਸੀ। ਸੋ ਹੁਣ ਜਿੱਦਾਂ ਉਹ ਵੀਡੀਓ ਬਣਾਉਂਦੇ ਆ ਸੋਸ਼ਲ ਮੀਡੀਆ ਤੇ, ਹਾਂਜੀ, ਇਹ ਉਹੀ ਵੀਜ਼ਾ ਆ ਵੀ ਜਿਹੜਾ ਕੰਮ ਤੁਸੀਂ ਇੰਡੀਆ ਰਹਿ ਕੇ ਕਰਦੇ ਆ ਜਾਂ ਕਿਤੇ ਵੀ ਲਾ ਲਓ, UAE 'ਚ ਆ ਜਾਂ ਕਿਤੇ ਵੀ, ਤੁਸੀਂ ਇੱਥੇ ਰਹਿ ਕੇ ਕਰ ਸਕਦੇ ਆ। ਹੁਣ ਜਿੱਦਾਂ ਮੇਰਾ ਆ, ਮੈਂ ਸਰੀ ਰਹਿੰਦਾ ਸੀ, ਹੁਣ ਮੈਂ ਐਡਮਿੰਟਨ ਆ, ਕੱਲ ਨੂੰ ਮੈਂ ਹੋਰ ਸ਼ਹਿਰ ਹੋਣਾ, ਪਰਸੋਂ ਨੂੰ ਮੈਂ ਸਨੋ 'ਚ ਹੋਣਾ, ਸਮਝੇ ਨਾ? ਕੰਮ ਤਾਂ ਮੇਰਾ ਚੱਲੀ ਜਾਣਾ ਮਾੜਾ ਮੋਟਾ ਇਦਾਂ ਦਾ। ਭਈ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਵਾਲੇ ਚਾਹੀਦੇ ਆ, ਜਾਂ ਤੁਹਾਡੀ ਕੋਈ ਕੰਪਨੀ ਹੋਵੇ, ਤੁਸੀਂ ਉਹਨਾਂ ਕੰਮ ਕਰਦੇ ਆ ਆਪਣੇ ਲੈਪਟਾਪ ਤੋਂ ਜਾਂ ਫੋਨ ਤੋਂ। ਵੀ ਇਹ ਨਹੀਂਗਾ ਵੀ ਹੁਣ ਮੈਂ ਸਰੀ ਤੋਂ ਆਇਆ ਯਾਰ, ਮੇਰੀਆਂ ਦਿਹਾੜੀਆਂ ਮੁੱਕ ਹੋ ਗਈਆਂ, ਵੀ ਲੁੱਕ ਮੈਂ ਪਾਉਣੀ ਸੀ ਉੱਥੇ, ਇਦਾਂ ਨਹੀਂ। ਇਹ ਉਹ ਵੀਜ਼ਾ ਆ ਵੀ ਤੁਸੀਂ ਆਪਣਾ ਕੰਮ ਕਿਤੋਂ ਵੀ ਕਰ ਸਕਦੇ ਹੋ ਦੁਨੀਆ ਦੇ ਕਿਸੇ ਵੀ ਕੋਨੇ ਤੋਂ। ਸੋ ਦੇਖ ਸਕਦੇ ਆ, ਆ ਦੇਖ ਲਓ, ਸਾਰਾ ਕੁਝ ਤੁਹਾਡੇ ਸਾਹਮਣੇ ਆ।
ਕਾਫੀ ਸੌਖਾ ਆ ਇਹ ਵੀਜ਼ਾ। ਜੇ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ ਆ ਜਾਂ ਕਿਸੇ ਕੰਪਨੀ ਨਾਲ ਕੰਮ ਕਰਦੇ ਆ, ਤੇ ਉਹ ਤੁਸੀਂ ਇੰਡੀਆ ਰਹਿ ਕੇ ਵੀ ਕਰ ਸਕਦੇ, ਕੈਨੇਡਾ ਰਹਿ ਕੇ ਵੀ ਕਰ ਸਕਦੇ। ਤੁਹਾਡਾ ਕੰਮ ਫੋਨ ਜਾਂ ਲੈਪਟਾਪ ਤੋਂ ਹੋਣ ਵਾਲਾ ਚਾਹੀਦਾ, ਉਹ ਅਪਲਾਈ ਕਰ ਸਕਦਾ। ਠੀਕ ਆ? ਹੁਣ ਜੇ ਕੋਈ ਲੁੱਕ ਪਾਉਂਦਾ ਸੀ ਜਾਂ ਕੋਈ ਕੁਛ ਕਰਦਾ ਸੀ ਜਾਂ ਕੋਈ ਹੋਰ ਲਾ ਲਓ, ਉਹ ਤਾਂ ਫਿਰ ਲੁੱਕ ਉੱਥੇ ਹੀ ਪੈਣੀ ਆ, ਇੱਥੇ ਤਾਂ ਮੈਂ ਹੁਣ ਪਾਉਣੋਂ ਰਿਹਾ। ਹੁਣ ਜਿੱਦਾਂ ਮੈਂ ਕੰਮ ਕਰਦਾ ਵੀਡੀਓ ਦਾ, ਮੈਂ ਕੈਨੇਡਾ 'ਚ ਕਿਤੇ ਵੀ ਜਾ ਕੇ ਤਿਆਰ ਕਰ ਸਕਦਾ ਵੀਡੀਓ। ਇਹ ਆ, ਉਹਨਾਂ ਲੋਕਾਂ ਨੂੰ ਇਹ ਵੀਜ਼ਾ ਮਿਲ ਸਕਦਾ ਆ। ਸੋ ਦੇਖ ਸਕਦੇ ਆ, ਸੋ ਪੀਆਰ ਹੋ ਜਾਂਦੀ ਕਹਿੰਦੇ ਇਹਨਾਂ, "Yes, you can easily convert visa to permit", ਤੇ ਪਹੁੰਚ ਕੇ ਫਿਰ ਪੀਆਰ। ਹਾਂਜੀ, ਸੋ ਇਹ ਤੋਂ ਸੌਖਾ ਵੀਜ਼ਾ ਮੈਂ ਨਹੀਂ ਸਮਝਦਾ ਵੀ ਪੂਰੀ ਦੁਨੀਆ 'ਚ ਕਿਤੇ ਵੀ ਹੋਊਗਾ। ਇਹ ਇਕੱਲਾ ਕੈਨੇਡਾ ਨਹੀਂ, ਪੁਰਤਗਾਲ, ਸਪੇਨ, ਕਾਫੀ ਕੈਮ ਕੈਮ ਦੇਸ਼ ਇਹ ਵੀਜ਼ਾ ਦੇ ਰਹੇ ਆ। ਇਹਦੇ ਬਾਰੇ ਪੂਰੀ ਤਰ੍ਹਾਂ ਫਿਰ ਤੁਹਾਨੂੰ ਦੱਸਾਂਗੇ ਤੇ ਵੱਧੋ ਵੱਧ ਹੁਣ ਸ਼ੇਅਰ ਕਰਿਓ। ਸੋ ਦੇਖ ਲਓ, ਸਭ ਤੋਂ ਮਸਲਾ ਵੱਡਾ ਇਹੀ ਹੁੰਦਾ, ਭਾਜੀ ਮੇਰੀ ਉਮਰ ਇੰਨੀ, ਮੇਰੇ ਤੋਂ IELTS ਨਹੀਂ ਹੋਣੀ। ਤੁਹਾਡਾ ਮਸਲਾ ਹੀ ਮੁਕਾ ਦਿੱਤਾ। ਉਮਰ ਵਾਲਾ ਤੇ IELTS ਵਾਲਾ, ਸਕੋਰਾਂ ਸਕੂਰਾਂ ਵਾਲਾ ਮਸਲਾ ਹੀ ਨਹੀਂ ਰਿਹਾ ਕੋਈ। ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਵੱਧੋ ਵੱਧ ਇਹ ਵੀਡੀਓ ਸ਼ੇਅਰ ਕਰਨੀ ਆ, ਠੀਕ ਹੈ ਜੀ, ਸਭ ਤੱਕ ਪਹੁੰਚਾਉਣੀ ਆ। ਆਪਣਾ ਖਾਤਾ ਜਿਹੜਾ, ਹਾਂਜੀ, ਇਹਨੂੰ ਫੋਲੋ ਕਰਨਾ ਆ। ਆਹ ਵਾਲੇ ਨੂੰ, ਆਪਣਾ 20 ਲੱਖ ਵਾਲਾ ਮੁੜ ਕੇ ਆਇਆ ਨਹੀਂਗਾ, ਸ਼ਾਇਦ ਆਉਣਾ ਹੀ ਨਹੀਂ। ਇਹਦੇ ਆਪਾਂ 20 ਲੱਖ ਕਰਨੇ ਆ, 80,000 ਹੋਏ। ਇਹਨੂੰ ਫੋਲੋ ਕਰਿਓ, ਕਮੈਂਟ ਕਰਿਓ ਵੱਧੋ ਵੱਧ। ਅਜੇ 300 ਕਮੈਂਟ ਹੋਇਆ, 5000 ਹੋਣਾ ਨਹੀਂ। ਮੈਨੂੰ ਫੀਲ ਹੋਇਆ ਲੋਕ ਆਪਣੇ ਰੁਚੀ ਨਹੀਂ ਲੋਕਾਂ ਦੀ ਇਹ ਵੀਜ਼ੇ ਬਾਰੇ, ਠੀਕ ਹੈ ਨਾ? ਕੋਈ ਤੁਹਾਡਾ ਖਰਚਾ ਨਹੀਂਗਾ ਤੇ ਕਮੈਂਟ ਵੱਧੋ ਵੱਧ ਕਰੂੰਗੇ, ਤੁਹਾਨੂੰ ਪੈਸੇ ਵੀ ਮਿਲਣੇ ਆ, ਹਨਾ? ਸੋ ਮੈਂ ਸਰੀ ਤੋਂ ਆਇਆ ਆ, ਰਜੇਸ਼ ਕੁਮਾਰ ਦਾ 2500, ਉਹ ਇੱਥੇ ਨਹੀਂ ਮੇਰੇ ਤੋਂ, ਹਾਂਜੀ, ਮੈਂ ਬਾਹਰ ਹੀ ਸੀਗਾ, ਜੋ ਵੀ ਸਨੋ ਪਈ ਰਹੀ, ਨਹੀਂ ਪਾ ਹੋਏ, ਠੀਕ ਹੈ ਨਾ? ਸੋ ਆਪਾਂ ਜਿਹੜਾ ਕਿਹਾ ਹੈ ਉਹ ਕਰਨਾ। ਅੱਜ ਹੁਣ ਰਜੇਸ਼ ਕੁਮਾਰ ਨੂੰ ਮੈਂ ਪੈਸੇ ਪਾਉਣ ਚੱਲਾਂ, ਧੁੱਪ ਚੜ੍ਹ ਗਈ ਆ। ਉਹਨੂੰ ਕਾਹਦੇ ਪੈਸੇ ਜਿਹਨੂੰ ਨਹੀਂ ਪਤਾ, ਜਿਹੜਾ ਵੱਧੋ ਵੱਧ ਕਮੈਂਟ ਕਰਦਾ ਆ, ਫੇਸਬੁੱਕ ਉਹਨੂੰ ਪੁਆਇੰਟ ਦਿੰਦੀ ਆ, ਜਿਹਦੇ ਜ਼ਿਆਦਾ ਪੁਆਇੰਟ ਮੇਰੇ ਖਾਤੇ ਤੇ, ਉਹਨੂੰ ਮੈਂ ਪੈਸੇ ਦੇਣੇ ਆ। ਤੁਹਾਨੂੰ ਦਿਖਾ ਵੀ ਦਿੰਨਾ ਆ, ਜ਼ਿਆਦਾ ਕਮੈਂਟਾਂ ਦਾ ਤੁਹਾਨੂੰ ਕਿੱਦਾਂ ਫਾਇਦਾ। ਸੋ ਰਜੇਸ਼ ਕੁਮਾਰ ਤੋਂ ਬਾਈ ਟੱਪ ਗਏ ਆ ਬੰਦੇ। ਸੋ ਹੁਣ I think ਉਹ ਵੀਰੇ ਜਿੱਤ ਸਕਦੇ ਆ, ਉਹ ਵੀ ਦੱਸਾਂਗੇ। ਆਹ ਆ ਚੱਕਰ। ਸੋ ਜਿਨ੍ਹਾਂ ਨੂੰ ਨਹੀਂ ਪਤਾ ਭਾਈ, ਤੁਸੀਂ ਘਰੇ ਵਿਹਲੇ ਬੈਠੇ ਪੈਸੇ ਕਮਾਓ, ਕਮੈਂਟ ਕਰੋ ਵੱਧੋ ਵੱਧ। ਆ ਦਿਖਾ ਦਿੰਨੇ ਤੁਹਾਨੂੰ, ਆਹ ਦੇ, ਇਹ ਆਹ ਦੇ। ਸੋ ਰਜੇਸ਼ ਕੁਮਾਰ ਤੋਂ ਟੱਪ ਗਏ ਬਾਈ, ਬੰਦੇ ਟੱਪ ਗਏ, ਉਹ ਤਾਂ ਅੱਗਾਂ ਲਾਈ ਆਉਂਦੇ ਆ। ਆ ਹੈਰੀ ਬਾਈ ਆ, ਇਹ ਟੱਪ ਗਿਆ ਰਜੇਸ਼ ਕੁਮਾਰ ਤੋਂ। ਫੇਰ ਆ ਦੇਖੋ, ਆ ਤੁਹਾਨੂੰ ਦਿਖਾਉਣਾ, ਰਜੇਸ਼ ਕੁਮਾਰ ਹੁਣ ਦੂਜੇ ਤੇ ਆ ਗਿਆ ਆ। ਰਜੇਸ਼ ਕੁਮਾਰ ਦੇ 5400 ਪੁਆਇੰਟ ਆ, ਹੈਰੀ ਬਾਈ ਦੇ 12,000 ਪੁਆਇੰਟ ਹੋ ਗਏ ਆ। ਫੇਰ ਰੋਮਨ ਬਾਈ ਆ, ਫੇਰ ਲਾਡੀ ਸਿੰਘ ਆ, ਸੈਣੀ ਆ, ਸੋਨੂ ਖੰਗੂੜਾ ਆ, ਰਜਨੀਸ਼, ਇਹ ਵੀ ਬਾਈ ਬਹੁਤ ਕਮੈਂਟ ਕਰਦਾ। ਹਾਂਜੀ, ਆਹ ਦੇਖ ਲਓ, ਏਦਾਂ ਪੁਆਇੰਟ ਮਿਲਦੇ ਆ ਫੇਸਬੁੱਕ ਵੱਲੋਂ, ਠੀਕ ਆ ਨਾ? ਸੋ ਤੁਸੀਂ ਕੀ ਕਰਨਾ, ਕਮੈਂਟ ਅਜੇ ਕਲਸੀ ਆ, ਸਾਰੇ ਆਪਣੀ ਬਹੁਤ ਸਪੋਰਟ ਕਰਦੇ ਆ। ਸੋ ਚਲੋ ਪੁਆਇੰਟ ਤਾਂ ਮਿਲਦੇ ਹੀ ਮਿਲਦੇ, ਮੈਨੂੰ ਵੀ ਸ਼ੋ ਹੋ ਜਾਂਦਾ ਕਿਹੜੇ ਬੰਦੇ ਮੇਰੀ ਸਪੋਰਟ ਕਰਦੇ ਆ। ਇਨ ਫਿਊਚਰ ਜੇ ਮੈਂ ਕਿਸੇ ਦੀ ਸਪੋਰਟ ਕਰਨੀ ਹੋਵੇ, ਫਿਰ ਇਹਨਾਂ ਦੀ ਕਰੂੰਗਾ ਪਹਿਲਾਂ, ਕਿ ਨਹੀਂ? ਜਿਹੜੇ ਮਾੜੇ ਟਾਈਮ 'ਚ ਮੇਰੇ ਨਾਲ ਆ, ਮੇਰਾ 20 ਲੱਖ ਵਾਲਾ ਖਾਤਾ ਉੱਡਿਆ, 12 ਲੱਖ ਵਾਲਾ ਬੈਨ ਹੋਇਆ, ਹੁਣ ਮਾੜਾ ਹੀ ਟਾਈਮ ਆ ਮੇਰਾ।
ਠੀਕ ਆ, ਇਹ ਮੇਰੀ ਸਪੋਰਟ ਕਰ ਰਹੇ ਆ ਸਾਰੇ ਬੰਦੇ ਆ ਜਿੰਨੇ ਵੀ ਤੁਸੀਂ ਦੇਖ ਰਹੇ ਆ। ਆ ਦੇਖੋ, ਏਦਾਂ ਪੁਆਇੰਟ ਮਿਲਦੇ ਆ। ਆ ਲਿਖਿਆ ਨਾ ਆ 500 ਪੁਆਇੰਟ, 500, ਠੀਕ ਆ ਨਾ? ਏਦਾਂ ਤੁਸੀਂ ਕਮੈਂਟ ਕਰੋਗੇ, ਸ਼ੇਅਰ ਕਰੋਗੇ, ਵੱਧੋ ਵੱਧ ਤੁਹਾਨੂੰ ਪੁਆਇੰਟ ਮਿਲਣੇ ਆ। ਜਿਹਦੇ ਜ਼ਿਆਦਾ ਪੁਆਇੰਟ ਹੋਏ, ਉਹਨੂੰ ਆਪਾਂ ਪੈਸੇ ਦੇਣੇ ਆ। ਸੋ ਰਜੇਸ਼ ਕੁਮਾਰ ਦੇ ਸਭ ਤੋਂ ਜ਼ਿਆਦਾ ਸੀ, ਉਹਨੂੰ ਆਪਾਂ ਦਿੱਤੇ ਆ। ਜੇ ਆ ਹੈਰੀ ਵੀਰਾ, ਇਹਦੇ ਹੁਣ 12,000 ਹੋ ਗਏ ਆ। ਸੋ ਜੇ ਕੈਰੀ ਔਨ ਰੱਖਦਾ, ਹੁਣ ਜਿਹੜਾ 2500 ਦੇਣਾ ਆਪਾਂ ਹੈਰੀ ਨੂੰ ਦੇਣਾ, ਠੀਕ ਆ? ਜੇ ਕੈਰੀ ਔਨ ਰੱਖਦਾ ਆਪਣੇ, ਹਾਂਜੀ, 12,000 ਹੋ ਗਏ ਆ। ਸੋ ਜੇ ਇਹ ਏਦਾਂ, ਸੋ ਸਮਝ ਗਏ ਨਾ, ਤੁਸੀਂ ਵੀ 2500, 3000 ਰੁਪਈਆ ਘਰੇ ਬੈਠੇ ਵਿਹਲੇ ਜਿੱਤ ਸਕਦੇ ਆ। ਕਰਨਾ ਕੀ ਆ? ਮੇਰੀਆਂ ਪੋਸਟਾਂ ਸ਼ੇਅਰ ਕਰਨੀਆਂ, ਲਾਈਕ ਕਰਨੀਆਂ ਤੇ ਕਮੈਂਟ ਆਵਾਗੌਣ ਕਰੀ ਜਾਣੇ ਆ। ਜਾਣੀ ਭਈ 20-25 ਮਿੰਟ ਤੁਸੀਂ ਕਮੈਂਟਾਂ ਤੇ ਲਾਉਣੇ, ਭਾਵੇਂ ABC ਲਿਖੋ, ਜੋ ਮਰਜ਼ੀ ਲਿਖੋ, ਕਮੈਂਟ ਵੱਧੋ ਵੱਧ ਕਰਨੇ, ਬਸ ਇਹ ਆ। ਕਰਿਓ ਜੀ। ਤੇ ਹੈਰੀ ਵੀਰ ਜੇ ਕੈਰੀ ਔਨ ਰੱਖਦਾ ਆਪਣਾ, ਸੋ 2500 ਅੱਜ ਰਜੇਸ਼ ਨੂੰ ਪਾ ਕੇ, ਸੋ ਹੈਰੀ ਵੀਰ ਨੂੰ ਫਿਰ 2500 ਰੁਪਈਆ ਆਪਾਂ ਦੇਣ ਜਾ ਰਹੇ ਆ। ਅਜੇ ਫਾਈਨਲ ਨਹੀਂ ਹੈਰੀ ਵੀਰ ਦਾ, ਜੇ ਕੈਰੀ ਔਨ ਰੱਖਦਾ ਆਪਣੇ ਪੁਆਇੰਟ, ਜੇ ਇਹਨੂੰ ਕੋਈ ਟੱਪਦਾ ਨਹੀਂ, ਫਿਰ ਇਹਦਾ 2500 ਹੁਣ ਹੈਰੀ ਦਾ, ਠੀਕ ਆ? ਸੋ ਬਾਕੀ ਇੱਕ ਬੇਨਤੀ ਇਹ ਵੀ ਆ ਬਾਈ ਜੀ, ਕਮੈਂਟ ਕਰਿਆ ਕਰੋ, ਸ਼ੇਅਰ, ਫੋਲੋ। ਤੇ ਬਾਕੀ ਆ ਰੀਲ ਪਾਈ ਆ ਪੰਨੂ ਵਾਲੀ, ਦੇਖ ਹੀ ਲਈ ਹੋਣੀ ਆ। ਸੋ ਬੇਨਤੀ ਆ ਬਾਈ ਯਾਰ, ਆਹ ਪਤਾ ਨਹੀਂ ਕਿਉਂ ਨਹੀਂ ਕਰਦੇ, 3 ਸਾਲ ਹੋ ਗਏ ਵੀਰ ਮੇਰਿਓ। ਜੈਸ ਜੈਸ ਲਿਖਿਓ ਜਿਹੜਾ ਸਪੋਰਟ, ਇਹ ਵੀ ਮੈਨੂੰ ਪਤਾ ਚੱਲਦਾ ਵੀ ਕਿਹੜੇ ਕਿਹੜੇ ਕਰਦੇ ਆ। ਦੇਖੋ, ਆ ਵੀਡੀਓ ਮੁੱਕਣੀ, indiradio.ca। ਹੁਣ ਮੈਂ ਐਡਮਿੰਟਨ ਆਇਆ, ਮੈਨੂੰ ਐਡ ਐਡਮਿੰਟਨ ਦੀ ਆ ਜਾਣੀ ਆ। ਆਹ ਦੇ ਇੱਥੇ ਐਡ ਆ ਜਾਣੀ ਹੈ ਕਿ ਨਹੀਂ? ਆ ਲਓ, ਐਡ ਆ ਗਈ। ਆ ਪੱਕਾ ਐਡਮਿੰਟਨ ਆ, ਸ਼ੇਰਵੁੱਡ ਪਾਰਕ ਐਡਮਿੰਟਨ ਚ ਆ। ਜਿਹੜੇ ਸ਼ਹਿਰ 'ਚ ਤੁਸੀਂ ਰਹਿੰਦੇ, ਉੱਥੇ ਦੀ ਕੋਈ ਐਡ ਆ ਜਾਣੀ, ਫੋਨ ਦੀ, ਕਾਰ ਦੀ, ਕੁਝ ਖਰੀਦਣਾ ਨਹੀਂ। ਆ ਲਓ, ਇੰਨਾ ਕੰਮ ਆ ਯਾਰ, ਹੈਂ। ਪਤਾ ਨਹੀਂ ਕਿਉਂ ਨਹੀਂ ਕਰਦੇ ਯਾਰ। ਮੈਂ ਸਰਕਾਰਾਂ ਨਾਲ ਮੱਥੇ ਲਾਇਓ, ਸਾਰਾ ਕੁਝ ਇੰਡੀਆ ਤੋਂ ਬੈਨ ਹੋਈ ਬੈਠਾ। ਮੈਂ ਕਿਹੜਾ ਤੁਹਾਤੋਂ ਡਾਲਰ ਮੰਗਦਾ, ਆਹ ਚੀਜ਼ ਮੰਗਦਾ। ਹੁਣ ਐਡਮਿੰਟਨ ਆ, ਐਡਮਿੰਟਨ ਦੀ ਐਡ ਆ ਗਈ, ਠੀਕ ਹੈ ਨਾ? ਬੈਕ ਜਾ ਕੇ ਫਿਰ ਕਰਨ, ਬੈਕ ਜਾ ਕੇ, ਚਲੋ ਇੱਕ ਤੇ ਹੀ ਨਹੀਂ ਕਰਦੇ ਜਿਹੜੇ ਵੀਰ ਭਰਾ ਕਰ ਸਕਦੇ ਆ। ਬੈਕ ਜਾ ਕੇ ਦੋ ਆਉਣੀਆਂ, ਇੱਕ ਉੱਤੇ ਆਉਣੀ ਆ, ਇੱਕ ਥੱਲੇ ਐਡ ਆਉਣੀ ਆ, ਠੀਕ ਆ ਨਾ? ਤੁਸੀਂ ਤਾਂ ਇੱਕ ਤੇ ਹੀ ਨਹੀਂ ਕਰਦੇ, ਦੋਵਾਂ ਤੇ ਕੀ ਕਰਨੀ ਆ ਭਰਾਵੋ, ਠੀਕ ਆ ਨਾ? ਇਹ ਚੱਕਰ ਆ। ਸੋ ਜਿਹੜੇ ਕਰ ਸਕਦੇ ਆ, ਜਰੂਰ ਕਰਿਆ ਕਰੋ। ਤੇ thank you ਸਾਰਿਆਂ ਦਾ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਇੱਕ ਉੱਤੇ ਐਡ ਆਉਣੀ, ਇੱਕ ਸਿਰੇ ਤੇ ਆਉਣੀ ਆ। ਜਿਹਨੂੰ ਨਹੀਂ ਪਤਾ ਚੱਲਦਾ ਵੀ ਕਿੱਥੇ ਆਉਂਦੀ ਆ, ਆਹ ਦੇ ਮੈਂ ਤੁਹਾਨੂੰ ਸੌਖਾ ਸਮਝਾ ਦਿੰਨਾ। ਵੀਡੀਓ ਮੁੱਕੀ, ਲਿਖਿਆ ਨਾ ਆ, ਇੱਥੇ ਕਲਿੱਕ ਕਰੋ। ਇੱਥੇ ਤੁਸੀਂ ਕੀਤਾ, ਇੱਕ ਉੱਤੇ ਐਡ ਆਉਣੀ ਆ, ਇੱਥੇ ਆ ਮੇਰੇ ਆ ਫੋਟੋ ਦੇ ਥੱਲੇ, ਇੱਕ ਸਭ ਤੋਂ ਥੱਲੇ ਆ ਲਓ, ਸਭ ਤੋਂ ਥੱਲੇ, ਬਸ ਇੱਥੇ ਐਡ ਆਉਣੀ ਆ। ਆ ਸਭ ਤੋਂ ਥੱਲੇ ਆ ਦੇਖਿਓ, ਇੰਨਾ ਕੰਮ ਆ ਬਸ ਯਾਰ। ਉਹਨਾਂ ਦੀ ਸਾਈਟ ਖੋਲ੍ਹ ਕੇ ਦੇਖਣੀ ਆ। ਆ ਲਓ, ਸਭ ਤੋਂ ਥੱਲੇ ਆ ਲਓ, ਇੰਨਾ ਕੰਮ ਆ। ਜਰੂਰ ਕਰਿਆ ਕਰੋ ਤਾਂ ਜੋ ਮੇਰਾ ਦਿਲ ਨਾ ਹੌਲਾ ਹੋਵੇ, ਇਹ ਹੋਵੇ ਵੀ ਸਾਰੇ ਮੇਰੇ ਨਾਲ ਹੀ ਆ। ਠੀਕ ਆ ਵੀਰ ਮੇਰਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਕਲਿੱਕ ਕਰਿਓ ਤੇ ਫੋਲੋਅਰ ਆਪਣੇ ਵਧਾਓ ਤੇ ਤੁਸੀਂ ਵੀ ਪੈਸੇ ਜਿੱਤੋ। ਤੇ ਦੱਸਿਓ, ਜੈਸ ਜੈਸ ਲਿਖਿਓ। ਆ ਵੀਜ਼ਾ ਜਿਹੜਾ ਕੈਨੇਡਾ ਦਾ ਨਵਾਂ ਆਇਆ, ਇਹਦੇ ਬਾਰੇ ਦੱਸੀਏ ਫਿਰ। ਜੈਸ ਜੈਸ ਵੱਧੋ ਵੱਧ ਲਿਖੀ ਚਲੋ। ਸ਼ੁਕਰੀਆ।